ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਤੇ ਆਸ ਆ ਸਾਰੇ ਵਧੀਆ ਹੋਵੋਗੇ। ਲਓ ਜੀ, ਸਰ੍ਹੋਂ ਦਿੱਤੀ ਵੱਢ ਅਸੀਂ, ਤੇ ਦੇਖਦੇ ਹਾਂ ਇੱਕ ਦੋ ਦਿਨਾਂ ਤਾਈਂ ਮਸ਼ੀਨ ਨਾਲ ਕਢਾਉਂਦੇ ਆ। ਤੇ ਬਾਕੀ ਦੱਸ ਦਿਓ ਭਰਾ, ਹੜੰਬੇ ਨਾਲ ਵਧੀਆ ਰਹਿੰਦੀ ਆ ਕਿ ਮਸ਼ੀਨ ਨਾਲ ਸਰ੍ਹੋਂ ਜੇ ਆਪਾਂ ਕੱਢਣੀ ਹੋਵੇ। ਤੇ ਤੂੜੀ ਚੱਕਦੇ ਸੀਗੇ ਅੱਜ, ਭੰਡਾਰਾ ਰਾਜਸਥਾਨ ਹਨਾ, ਭੰਡਾਰਾ ਨਾ, ਹਾਂ, ਰਾਜਸਥਾਨ ਭੰਡਾਰਾ। ਤੂੜੀ ਵਾਲੇ ਬਾਈ ਉਧਰ ਮੈਨੂੰ ਲੱਗਦਾ ਹੋ ਗਏ 2-4 ਦਿਨ ਆਏ ਨਹੀਂਗੇ। ਤੂੜੀ ਦਾ ਕੰਮ ਵੀ ਚਾਲੂ ਆ। ਤੇ ਬਾਕੀ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ। ਸੇਵਾ ਆਪਣੇ ਕਰਮਾਂ 'ਚ ਤਾਂ ਸੇਵਾ ਹੀ ਆ, ਚਲੋ ਰੱਬ ਕਰੇ ਸਾਰੇ ਦੀ ਕਰਮਾਂ ਦੇ ਵਿੱਚ ਸੇਵਾ ਵੀ ਜ਼ਰੂਰੀ ਆ ਕਰਨੀ। ਦਿਖਾਉਂਦੇ ਆ ਤੁਹਾਨੂੰ ਗਊਸ਼ਾਲਾ ਦੇ ਪੱਠੇ ਵੱਢਦੇ ਆ। ਦੇਖੋ ਕਣਕ ਸਪਰੇਅ ਕਰਾਂਗੇ ਹੁਣ ਤੇਲੇ ਵਾਲੀ ਕਣਕਾਂ ਤੇ। ਬਹੁਤ ਜ਼ੋਰ ਲਾਇਆ ਗੁੱਲੀ ਡੰਡੇ ਨੂੰ ਪਰ ਮਰਿਆ ਨਹੀਂ, ਪਤਾ ਨਹੀਂ ਕੀ ਚੱਕਰ ਆ। ਬਾਕੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਂਦੇ ਆ ਅੱਗੇ। ਆਏ ਵੀਰ ਹੁਣੀ ਆਏ ਸੀ ਪੱਠੇ ਵੱਢਣ ਅੱਜ। ਇਹ ਵੀਰੇ ਕਿਹੜੀ ਗਊਸ਼ਾਲਾ ਆਪਣੀ ਆ, ਕੀ ਵੱਜਦੀ ਆ?
ਸਵਾਮੀ ਮਹਿੰਦਰ ਸਿੰਘ ਭਗਤ ਜੀ।
ਕਿਹੜੀ ਵੀਰੇ? ਸਵਾਮੀ
ਮਹਿੰਦਰ ਸਿੰਘ ਭਗਤ ਜੀ।
ਠੀਕ ਆ, ਬਾਈ ਹੁਣੀ ਪੱਠੇ ਲੈਣ ਆਏ ਆ। ਅੱਗੇ ਵੀ ਅਸੀਂ ਲਾ ਕੇ ਆਏ ਬਾਈ ਦੋ ਤਿੰਨ ਗੇੜੇ। ਜਿਹੜੀ ਆ ਇੱਥੇ ਆ ਨਾ ਸਾਹਮਣੇ।
ਹਾਂ।
ਠੀਕ। ਔਰ ਟਰੈਕਟਰ ਟਰਾਲੀ ਹੈ ਨੀ ਗੀ?
ਹੈਗੀ ਆ, ਪੱਠੇ ਥੋੜੀ ਸੀ, ਉਸ ਹਿਸਾਬ ਨਾਲ ਲਿਆ।
ਉਹਨੇ ਹੈਗਾ ਨਾ।
ਇਹ ਚਲਾ ਦਿੰਦੇ।
ਯਾਰ ਆ ਦੀਸ਼ਾ ਵੀ ਚਾਚਾ ਕਹਿੰਦਾ ਸੀ ਵਢਾਉਣ ਨੂੰ, ਕਿ ਅੱਜ ਹਜੇ ਨਹੀਂ ਲੋਟ ਆਉਣਾ?
ਅੱਜ ਤਾਂ ਨਹੀਂ ਹੁਣ ਵੱਢਦੇ, ਕੱਲ੍ਹ ਕੁੱਲ੍ਹ ਵੱਢ ਲਾਂਗੇ, ਕੋਈ ਗੱਲ ਨਹੀਂ।
ਚਲ ਮੈਂ ਪੁੱਛ ਕੇ ਦੱਸ ਦੂੰ, ਤੂੰ ਮੈਨੂੰ ਨੰਬਰ ਦੇ ਜੀਂ ਚੰਗਾ ਆਪਦਾ।
ਹਾਂ।
ਜਾਂਦਾ ਹੋਇਆ।
ਨੰਬਰ ਦੇ ਦੂੰਗਾ।
ਤੇ ਆ ਸਾਡੇ ਬਾਬੇ ਹੁਣੀ ਸਵੇਰ ਦੇ ਲੱਗੇ ਹੋਏ ਆ। ਬੰਦੇ ਥੋੜੇ ਕਮ ਆ ਹਨਾ ਬਾਈ?
ਬੰਦੇ ਵੀਰੇ ਆਏ ਆ, ਤੂੜੀ ਤਾੜੀ ਚੱਕਣ ਗਏ ਵੇ ਆ। ਤੂੜੀ ਤਾੜੀ ਢਾੜਾਂ ਲੱਗੀਆਂ ਵੀਆਂ ਨਾ।
ਅੱਛਾ ਵੀਰੇ।
ਤੂੜੀ ਚੱਕਣ ਗਏ ਵੇ ਆ ਬੰਦੇ।
ਤਾਂ ਕਰਕੇ ਹਨਾ। ਚਲੋ, ਚਲ ਵਧੀਆ ਜਿੰਨੀ ਕੁ। ਹਾਂ, ਇਹ ਤਾਂ ਹੈ ਵੀਰੇ। ਇਹ ਆਪਣੇ ਪੱਠੇ ਬੀਜੇ ਸੀ ਆਪਣੇ ਬਾਈ ਹਰਦੀਪ ਸਿੰਘ ਕੈਨੇਡਾ, ਤਾਏ ਦਾ ਮੁੰਡਾ ਆਪਣੇ, ਤੇ ਉਹ ਭਰਾ ਦੇ ਬੀਜੇ ਹੋਏ ਪੱਠੇ। ਤੇ ਆਏ ਵੱਢੀ ਜਾਂਦਾ ਬਾਬੇ ਹੁਣੀ ਸਵੇਰ ਦੇ ਲੱਗਿਆ। ਹੋਰ ਬਾਬਾ ਜੀ, ਕਿਵੇਂ ਆ ਜੀ ਸਿਹਤਾਂ? ਥੋੜੀ ਰਹਿ ਗਏ ਹਾਂ ਝੁੱਟੀ ਫਿਰ। ਲਓ ਜੀ, ਬਾਬੇ ਹੁਣਾਂ ਨੇ ਚੱਕ ਤੇ ਫੱਟੇ। ਰੋਟੀ ਖਾ ਲਈ ਸੀ ਬਾਬਾ ਜੀ? ਆ ਗਈ ਸੀਗੀ?
ਹਾਂ, ਗੱਡੀ ਦੀ ਇੱਕ ਲੱਦ ਕੇ ਤੋਰ ਤੀ ਸੀ ਸਾਰੇ।
ਅੱਛਾ, ਠੀਕ ਹੈ ਜੀ। ਬਾਬੇ ਹੁਣੀ ਸੁਬਾਹ ਦੇ ਲੱਗਿਆ, ਦੇਖ ਲਓ ਪੁਰਾਣੇ ਬਾਬੇ ਫਿਰ। ਹੈਂ? ਹਾਂਜੀ।
ਬਸ ਯਾਰ।
ਬਸ ਫਿਰ ਇੱਕ ਤਾਂ ਗਰਮੀ ਆ ਨਾ ਜੀ, ਗਰਮੀ ਪੈਣ ਲੱਗ ਗਈ ਜ਼ਿਆਦੇ।
ਹੋਰ ਕੀ ਆ।
ਇੱਕ ਬੰਦੇ ਥੋੜੇ ਹੋਣ ਨਾ, ਪੰਜ ਛੇ ਜਣੇ, ਫਿਰ ਹੌਸਲੇ ਜਿਹੇ ਨਾਲ ਲੱਗਿਆ ਰਹਿੰਦਾ ਬੰਦਾ ਜੀ। ਹਾਂਜੀ। ਤੇ ਚੱਲ ਕੋਈ ਨਹੀਂ, ਸੇਵਾ ਦਾ ਫਿਰ ਤੁਹਾਨੂੰ ਪਤਾ ਹੀ ਹਨਾ ਜੀ। ਚਲੋ ਜੀ। ਤੇ ਇਹ ਬਾਈ ਹੁਣੀ ਆ ਗਏ ਸੀਗੇ ਇੱਥੇ?
ਕੋਈ ਨਹੀਂ ਆਇਆ ਇੱਥੇ।
ਪੱਠਿਆਂ ਵਾਲੇ?
ਨਹੀਂ, ਕੋਈ ਨਹੀਂ।
ਅੱਛਾ, ਮੈਂ ਤਾਂ ਕਿਹਾ ਰੋਟੀ ਕਿਤੇ, ਮੈਂ ਉਹਦਾ ਫੋਨ ਕੱਲ੍ਹ ਲਾਇਆ ਸੀ ਉਹਨੇ ਮੈਨੂੰ, ਇਹਨਾਂ ਨੇ ਫੋਨ ਕੀਤਾ ਹੋਊ ਤੁਹਾਨੂੰ ਹਨਾ?
ਹਾਂ।
ਪਿਛਲੀ ਵਾਰ ਤਾਂ ਬਈ ਇਹੀ ਲੈ ਗਏ ਸੀ ਆਂਗੀਨ ਗਊਸ਼ਾਲਾ। ਅਸੀਂ ਪੱਠੇ ਇਕੱਠੇ ਸ਼ਨੀਵਾਰ ਨੂੰ ਕਰਦੇ ਹੁੰਦੇ ਸੀ। ਹੁਣ ਆਹ ਸਰ੍ਹੋਂ ਦਾ ਕਰਕੇ ਸਾਡੇ ਨਾਗੇ ਪੈ ਗਏ। ਤੇ ਨਹੀਂ ਤਾਂ ਪਿਛਲੀ ਵਾਰ ਇਹੀ ਵੱਢ ਕੇ ਲੈ ਗਏ ਸੀ, ਇਦੋਂ ਥੋੜ੍ਹੇ ਛੋਟੇ ਸੀਗੇ। ਚਾਹ ਪਾਣੀ ਪੀ ਲਿਆ ਸੀਗਾ? ਲਓ ਜੀ, ਆਪਣੇ ਬਾਬੇ ਹੁਣੀ ਲੱਗੇ ਪਏ ਆ ਸਵੇਰ ਦੇ, ਸਵੇਰ ਦੇ ਆਏ ਹੋਏ ਆ। ਬਾਬਾ ਜੀ, ਕਿੰਨੇ ਵਜੇ ਆਏ ਸੁਬਾਹ?
8 ਕੋ, 10 ਕਾ।
8 ਦਾ, ਹਾਂ, 10 ਕੁ ਵਜੇ ਹਨਾ। ਚਲੋ, ਇੱਕ ਗਰਮੀ ਬਾਹਲੀ, ਇੱਕ ਫਿਰ ਔਖਾ ਹੋ ਜਾਂਦਾ। ਤੇ ਚਾਹ ਪਾਣੀ ਦੱਸ ਦਿਓ, ਹੋਰ ਪੀਣੀ ਹੋਈ ਚਾਹ ਤਾਂ, ਹੈਂ?
ਬੜੀ ਮਿਹਰਬਾਨੀ ਹੈ, ਤੂੰ ਦੋ ਗਲਾਸ ਚਾਹ ਪੀਤੀ।
ਉਹ ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਸੇਵਾ ਤਾਂ ਹਨਾ ਜ਼ਰੂਰੀ।
ਵਿਚਾਰਾ ਕਹਿੰਦਾ ਰੋਟੀ ਦਾ।
ਕੌਣ? ਅੱਛਾ, ਖਾ ਲੈਂਦੇ ਰੋਟੀ ਤੁਸੀਂ?
ਨਹੀਂ, ਛਕ ਲਈ ਸੀ।
ਛਕ ਲਈ ਫਿਰ, ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਹੁਣ ਦੱਸ ਦਿਓ, ਚਾਹ ਚੂ ਪੀਣੀ ਹੋਈ ਤਾਂ ਲਿਆ ਦਾਂਗੇ। ਪੀ ਲਈ, ਪੀ ਲਈ, ਠੀਕ ਹੈ ਜੀ। ਚਲੋ ਜੀ, ਸੇਵਾ ਨੂੰ ਲੱਗਦਾ ਮੇਵਾ ਕਰਕੇ ਵੀ। ਹਾਂਜੀ, ਕਿਹਦੇ ਕੋਲੇ ਜੀ? ਬੂਟੇ ਕੋਲੇ ਬਾ ਹੁਣ ਕੰਮਾਂ ਕਾਰਾਂ 'ਚ ਕਿਤੇ ਜਾ ਵੀ ਵੜੀ ਦਾ ਕਈ ਨਹੀਂ। ਤੇ ਲਓ ਜੀ, ਬਣੇ ਰਹੋ ਵੀਡੀਓ ਨੂੰ, ਅੱਗੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਬਾਈ, ਸਾਡੇ ਗੰਢੇ ਲਾਏ ਹੋਏ ਸੀਗੇ ਤੇ ਆਹ ਸੀ ਇਹ ਗੰਢੇ ਅਸੀਂ ਗੁੱਡੇ ਨਹੀਂ, ਪਤਾ ਕਿਉਂ? ਕਿਉਂਕਿ ਗੰਢਿਆਂ ਨੂੰ ਲੱਗਦੀ ਸੀ ਧੁੱਪ, ਧੁੱਪ ਲੱਗਦੀ ਕਰਕੇ ਗੰਢੇ ਧੁੱਪ ਮੰਨਦੇ ਸੀਗੇ। ਇਸ ਲਈ ਅਸੀਂ ਗੁੱਡੇ ਨਹੀਂ ਵੀ ਘਾਹ ਉੱਤੋਂ ਦੀ ਹੋ ਗਿਆ, ਹੁਣ ਘਾਹ ਦੀ ਛਾਂ ਰਹਿੰਦੀ ਆ ਗੰਢਿਆਂ ਨੂੰ। ਗੰਢੇ ਕਹਿੰਦੇ ਅਸੀਂ ਵਧੀਆ ਹੋਵਾਂਗੇ ਵੀ ਸਾਨੂੰ ਧੁੱਪ ਨਾ ਲੱਗਣ ਦਿਓ। ਤੇ ਹੁਣ ਇਹ ਧੁੱਪ ਨਹੀਂ ਆ ਸੀ, ਇਹਦੀ ਰਾਇ ਸੀ। ਆਹ ਦੇਖੋ, ਦੇਖ ਲਓ ਧਿਆਨ ਨਾਲ, ਇਹਨੇ ਰਾਇ ਦਿੱਤੀ ਵੀ ਗੰਢਿਆਂ ਨੂੰ ਧੁੱਪ ਲੱਗਦੀ ਕਰਕੇ ਤੇ ਗੰਢੇ ਵਾਧੇ ਫੁੱਲਦੇ ਘੱਟ ਆ। ਤੇ ਹੁਣ ਇਹ ਘਾਹ ਗੁੱਡਿਆ ਨਹੀਂ ਹੈ, ਇਹਦੀ ਕਿਰਪਾ ਸੀ।